ਨਮਸਕਾਰ ਦੋਸਤੋ, Dainik Savera ਦੇਖ ਰਹੇ ਹੋ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਗੁਰੂ ਨਾਨਕ ਜੀ ਦੇ ਜਨਮ ਦਿਹਾੜੇ ਦੇ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ, ਗੱਲਬਾਤ ਕਰਾਂਗੇ। ਗੱਲ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ?
ਬਹੁਤ ਲਹਿਰ ਹੈ, ਬਹੁਤ ਖੁਸ਼ੀ ਹੈ ਪਬਲਿਕ 'ਚ। ਸਾਡਾ ਹਰ ਸਾਲ ਦੀ ਤਰ੍ਹਾਂ ਹੀ ਮਨਾਉਂਦੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਾ ਜਨਮ ਦਿਹਾੜਾ। ਬੜਾ ਉਤਸ਼ਾਹ ਵਾ ਲੋਕਾਂ 'ਚ, ਬੜਾ ਖੁਸ਼ੀ ਦਾ ਮਾਹੌਲ ਬਣਿਆ ਵਾ। ਏਦਾਂ ਵਾ ਜਿੱਦਾਂ ਵਿਆਹ ਵਾਲਾ ਹੁੰਦਾ, ਉਹ ਤੋਂ ਵੱਧ ਕੇ ਹੁੰਦਾ ਵਾ ਤੇ ਬਹੁਤ ਖੁਸ਼ ਹੈ ਜੀ।
ਇਹ ਨਗਰ ਕੀਰਤਨ ਕਿੱਥੋਂ ਸ਼ੁਰੂ ਕੀਤਾ ਜਾਏਗਾ ਤੇ ਕਿੱਥੇ ਸਮਾਪਤੀ ਕੀਤੀ ਜਾਏਗੀ?
ਇਹ ਜੀ ਪਿੰਡ ਤਲਵੰਡੀ, ਬਲਾਕ Dinanagar, ਜ਼ਿਲ੍ਹਾ ਗੁਰਦਾਸਪੁਰ ਤੋਂ ਕੱਢਿਆ ਜਾਂਦਾ ਵਾ। ਇਹ ਬਾਇਆ ਨੱਕੀ ਹੋ ਕੇ ਘਰੋਟਾ ਮੋੜ, ਘਰੋਟਾ ਮੋੜ ਤੋਂ ਫਿਰ ਪਿੰਡ ਤਲਵੰਡੀ ਵਿੱਚ ਸਮਾਪਤ ਕੀਤਾ ਜਾਂਦਾ ਵਾ।
ਕਿੰਨਾ ਕੁ ਸੰਗਤਾਂ ਵਿੱਚ ਰੌਣਕ ਦੇਖਣ ਨੂੰ ਮਿਲਦੀ ਪਈ ਆ?
ਬਹੁਤ ਜ਼ਿਆਦਾ। ਤੁਸੀਂ ਦੇਖ ਲਓ, ਕੈਮਰਾਮੈਨ ਨੂੰ ਕਹਾਂਗਾ ਪਿੱਛੇ ਮਾਰੋ, ਬੱਚਿਆਂ ਤੱਕ ਵੀ ਸਾਰੇ ਲੇਡੀ ਬੱਚੇ ਸਾਰੇ ਸਾਥ ਨੇ ਨਾਲ ਸਵੇਰ ਤੋਂ ਤੁਰੇ ਹੋਏ ਨੇ।
ਦੇਖਣ ਨੂੰ ਮਿਲਦਾ ਬੱਚੇ ਕਾਫੀ ਜ਼ਿਆਦਾ ਨਸ਼ਿਆਂ ਚੱਲ ਜਾਂਦੇ ਆ, ਲੇਕਿਨ ਸਿੰਘ ਪਰਿਵਾਰਾਂ ਦੀ ਗੱਲ ਕੀਤੀ ਹੈ, ਅੱਜ ਵੀ ਗੱਤਕਾ ਖੇਡਦੇ ਨਜ਼ਰ ਆਉਂਦੇ ਪਏ ਆ।
ਜ਼ਿਆਦਾਤਰ ਮੇਰੇ ਪਿੰਡ ਦੇ ਬੱਚੇ ਸਾਰੇ ਤਿਆਰ ਹੋਏ ਨੇ, ਜਿਹੜੇ ਬਾਟਾ ਸੌਰੀ ਜਿਹੜਾ ਗੱਤਕਾ ਖੇਡਦੇ ਨੇ, ਇਹ ਸਾਡੇ ਬੱਚੇ ਸਾਰੇ ਪਿੰਡ ਦੇ ਤਿਆਰ ਹੋਏ ਨੇ, ਬਾਹਰ ਪਿੰਡਾਂ 'ਚ ਵੀ ਖੇਡਣ ਜਾਂਦੇ ਨੇ। ਬੜਾ ਵਧੀਆ ਉਪਰਾਲਾ ਵਾ ਕਮੇਟੀ ਦਾ ਤੇ ਸਾਡੇ ਗ੍ਰੰਥੀ ਜਿਹੜਾ ਗੁਰਦਿਆਲ ਸਿੰਘ ਆ, ਉਹਦਾ ਵੀ ਬਹੁਤ ਮਿਹਨਤ ਸਦਕਾ ਵਾ ਇਹ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ?
ਮੈਸੇਜ ਵੀ ਜਿੱਦਾਂ ਅਸੀਂ ਇਸ ਗੁਰੂਆਂ ਦੇ ਨਾਲ ਲੱਗੇ ਆ, ਗੁਰੂਆਂ ਨਾਲ ਜੁੜੇ ਆ, ਔਰ ਬੱਚਿਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਵੀ ਪ੍ਰਮਾਤਮਾ ਦੀ ਮਿਹਰ ਤੁਹਾਡੇ ਤੇ ਵੀ ਹੋਵੇ ਤੇ ਤੁਸੀਂ ਵੀ ਗੱਤਕਾ ਸਿੱਖੋ, ਅੰਮ੍ਰਿਤ ਛਕੋ ਤੇ ਬਾਬੇ ਦੇ ਗੁਰੂ ਵਾਲੇ ਬਣੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸੰਗਤਾਂ ਵਿੱਚ ਕਾਫੀ ਆ ਰੌਣਕਾਂ ਲੱਗੀਆਂ ਔਰ ਕਾਫੀ ਆ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਕਿ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ?
ਜੀ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਖੁਸ਼ੀ ਹੈ, ਬਹੁਤ ਉਤਸ਼ਾਹ ਹੈ ਜੀ ਸੰਗਤਾਂ 'ਚ। ਬਹੁਤ ਬਹੁਤ ਧੰਨਵਾਦ ਕਰਦੇ ਜੀ ਨੱਕੀ ਦੀ ਸੰਗਤ ਦਾ, ਤਲਵੰਡੀ ਦੀ ਸੰਗਤ ਦਾ, ਤੇ ਸਾਰਿਆਂ ਦਾ ਰਲ ਮਿਲ ਕੇ ਸਹਿਯੋਗ ਚੱਲ ਰਿਹਾ ਜੀ। ਬਹੁਤ ਵੱਡੀ ਕਾਫਲਾ ਆ ਰਿਹਾ ਪਿੱਛੇ ਜੀ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ ਹੈ ਜੀ। ਹਾਂਜੀ, ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਕਾਜ ਸਵਾਰ ਰਹੇ ਨੇ, ਆਪ ਹੀ ਵਿੱਚ ਵਰਤ ਰਹੇ ਨੇ। ਬਹੁਤ ਬਹੁਤ ਧੰਨਵਾਦ ਸਭ ਦਾ ਜੀ।
ਦੇਖਣ ਨੂੰ ਮਿਲਦਾ ਕਾਫੀ ਲੋਕ ਬੱਚਿਆਂ ਦੇ ਵਿੱਚ ਗੱਤਕਾ ਖੇਡਦੇ ਹੋਏ ਨਜ਼ਰ ਆਉਂਦੇ ਪਏ ਆ। ਕਿਵੇਂ ਲੱਗਦਾ ਤੁਹਾਨੂੰ ਪਿੰਡ ਦੇ ਵਿੱਚ?
ਬਹੁਤ ਵਧੀਆ ਉਪਰਾਲਾ ਜੀ। ਇਹ ਪਿੰਡ ਦੇ ਹੀ ਸਾਰਾ ਯੂਥ ਹੈ ਜੀ ਸਾਡੇ ਸਾਥ, ਸਾਰੇ ਆਪਣੇ ਹੀ ਬੱਚੇ ਨੇ। ਇਹ 2 ਮਹੀਨੇ ਤੋਂ ਲਗਾਤਾਰ ਟ੍ਰੇਨਿੰਗ ਕਰ ਰਹੇ ਸੀ, ਇਹ ਬਾਹਰ ਵੀ ਜਾ ਰਹੇ ਨੇ ਜੀ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਬੱਚਿਆਂ ਦਾ। ਇਹਨਾਂ ਨੂੰ ਆਪਾਂ ਸ਼ਸਤਰ ਮੁਹੱਈਆ ਕਰਾਏ ਨੇ ਤੇ ਮਤਲਬ ਲੰਬੀ ਟ੍ਰੇਨਿੰਗ ਕੀਤੀ ਹੈ ਇਹਨਾਂ। ਬਹੁਤ ਵਧੀਆ ਤਰੀਕੇ ਨਾਲ ਇਹ ਗੱਤਕਾ ਖੇਡ ਰਹੇ ਨੇ ਔਰ ਇਹ ਬਾਹਰਲੇ ਪਿੰਡਾਂ 'ਚ ਵੀ ਜਾਂਦੇ ਨੇ। ਬਹੁਤ ਬਹੁਤ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਕਰ ਰਹੀ ਹੈ ਕਮੇਟੀ ਜੀ।
ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ?
ਬੱਚਿਆਂ ਨੂੰ ਸਿੱਖੀ ਸਰੂਪ ਨਾਲ ਜੋੜਨ ਦਾ ਮੈਸੇਜ ਦਿੰਦੇ ਆ ਜੀ। ਨਸ਼ਿਆਂ ਤੋਂ ਦੂਰ ਰਹਿਣ, ਗੁਰੂ ਸਾਹਿਬ ਆਪ ਕਿਰਪਾ ਕਰਨਗੇ, ਆਪ ਅੰਗ ਸੰਗ ਸਹਾਈ ਹੁੰਦੇ ਆ ਜੀ। ਇਸ ਲਈ ਬੱਚਿਆਂ ਨੂੰ ਪੂਰਾ ਬੇਨਤੀ ਹੈ ਕਿ ਉਤਸ਼ਾਹ ਨਾਲ ਸਿੱਖ ਧਰਮ ਅਪਣਾਓ, ਇਸ ਤੇ ਜੁੜੋ ਔਰ ਖਾਲਸਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਖਾਲਸਾ ਦੇ ਜੀ ਗੁਰੂ ਗੋਬਿੰਦ ਸਿੰਘ ਦੀ ਖੁਸ਼ੀ ਆ। ਇਹ ਬਹੁਤ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਦੇਖ ਕੇ। ਇਹ ਬਹੁਤ ਵਧੀਆ ਉਪਰਾਲਾ ਜੀ, ਇੱਕ ਤਲਵੰਡੀ ਪਿੰਡ ਦਾ ਉਪਰਾਲਾ ਵੀ ਹੈ, ਬਹੁਤ ਵਧੀਆ ਜੀ। ਅਸੀਂ ਬੱਚਿਆਂ ਦੇ ਨਾਲ ਆ। ਕਮੇਟੀ ਵੱਲੋਂ ਅਸੀਂ ਜੋ ਵੀ ਐਫਰਟਸ ਨੇ ਉਹ ਅਸੀਂ ਕਰਦੇ ਹਾਂ, ਵੱਧ ਤੋਂ ਵੱਧ ਕਰਦੇ ਹਾਂ ਬੱਚਿਆਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਤੋਂ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਸਵਾਂ ਪਾਤਸ਼ਾਹ ਦੇ ਅਵਤਾਰ ਪੁਰਬ ਦਿਹਾੜਾ ਮਨਾਉਂਦੇ ਹਰ ਸਾਲ ਦੇ ਸਾਲ ਪਿੰਡ ਤਲਵੰਡੀ ਦੀਆਂ ਸੰਗਤਾਂ ਸਮੂਹ ਇਕੱਤਰ ਹੋ ਕਰਕੇ ਇਹ ਰੌਂਡ ਕਰਕੇ ਦੋਵਾਂ ਪਿੰਡਾਂ ਦਾ ਫਿਰ ਆਪਣੀਆਂ ਦੁਕਾਨਾਂ ਦੇ ਉੱਤੇ ਜਾ ਕੇ ਆਪਣੇ ਇਹ ਮਾਲਕ ਦੇ ਚਰਨ ਪਾਉਂਦੇ ਆ। ਅਸੀਂ ਅਰਦਾਸ ਬੇਨਤੀ ਕਰਦੇ ਆ ਕਿ ਹਰ ਪਰਿਵਾਰ ਦੇ ਹਰ ਗ੍ਰਹਿ ਵਿਖੇ ਘਰ ਜਾ ਕੇ ਮਹਾਰਾਜ ਆਪ ਬੇਨਤੀ ਸੁਣਨ ਦੀ ਅਰਦਾਸ ਕਰਦੇ ਸੁਣਦੇ ਨੇ ਸੇਵਕਾਂ ਦੀਆਂ ਤੇ ਪੂਰੀਆਂ ਹੁੰਦੀਆਂ ਨੇ। ਇਸੇ ਤਰ੍ਹਾਂ ਇਹ ਸੇਵਕ ਜਿਹੜੇ ਅਰਦਾਸ ਬੇਨਤੀ ਕਰਾਉਂਦੇ ਨੇ, ਇਸੇ ਕਰਕੇ ਨਗਰ ਕੀਰਤਨ ਜਿਹੜਾ ਘਰ ਘਰ ਜਾ ਕੇ ਆਪਣੇ ਸਥਾਨ ਤੇ ਆਰੰਭ ਹੋ ਕੇ ਉਸੇ ਸਥਾਨ ਤੇ ਫਿਰ ਪਹੁੰਚਦੇ ਨੇ ਤੇ ਮਾਲਕ ਦੀ ਕਿਰਪਾ ਹੁੰਦੀ ਹੈ ਦਸਮ ਪਾਤਸ਼ਾਹ ਦੀ। ਇਸੇ ਕਰਕੇ ਦੀ ਸੋਭਤਾ ਤੇ ਅਸ਼ੀਰਵਾਦ ਲੈਣ ਵਾਸਤੇ ਆਪ ਸਾਰੀਆਂ ਸੰਗਤਾਂ ਧੰਨਵਾਦ ਕਰਦੀਆਂ ਨੇ। ਆਪ ਦਾ ਪੀਟੀਸੀ ਜਿਹੜਾ ਹੈ ਉਹ ਵੀ ਤੁਹਾਡਾ, ਆਪ ਜੀ ਦਾ ਵੀ ਧੰਨਵਾਦ ਹੈ ਜਿਹੜੇ ਆਣ ਕੇ ਸਾਡੇ ਕੋਲ ਮੌਕੇ ਸੋਰ ਇਹ ਚੀਜ਼ਾਂ ਨੂੰ।
ਕਿੱਥੇ ਸ਼ੁਰੂ ਕੀਤਾ ਗਿਆ ਤੇ ਕਿੱਥੇ ਸਮਾਪਤੀ ਕੀਤੀ ਹੈ?
ਇਹ ਪਿੰਡ ਤਲਵੰਡੀ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਣਾ ਤੇ ਇਸੇ ਥਾਂ ਤੇ ਜਾ ਕੇ ਪਿੰਡ ਨਗਰ ਦੇ ਤਲਵੰਡੀ ਦੇ ਵਿੱਚ ਜਾ ਕੇ ਸਮਾਪਤੀ ਹੋਣੀ ਆ ਉਹਨਾਂ ਦੀ। ਉੱਥੇ ਚੱਲ ਰਹੇ ਸ੍ਰੀ ਅਖੰਡ ਪਾਠ ਦੇ ਪੜਾਅ ਵਿੱਚ ਮੱਧ ਵਿੱਚ ਇਹ ਜਿਹੜਾ ਹੈ ਨਗਰ ਕੀਰਤਨ ਆਰੰਭ ਕੀਤਾ ਜਾਂਦਾ ਹੈ ਤੇ ਉੱਥੇ ਸਮਾਪਤੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ।
ਨੌਜਵਾਨ ਲਗਾਤਾਰ ਜਿੱਦਾਂ ਨਸ਼ੇ ਵੱਲ ਵੱਧ ਰਹੇ।
ਨੌਜਵਾਨਾਂ ਨੂੰ, ਸੰਗਤਾਂ ਨੂੰ ਬੇਨਤੀ ਕਰਦਾ ਹੈ, ਇਹ ਜਿਹੜਾ ਅੱਜ ਪ੍ਰਵਾਹ ਚੱਲ ਰਿਹਾ ਹੈ ਨਸ਼ੇ ਦਾ, ਇਹ ਬਾਣੀ ਦੇ ਨਾਲ ਲੱਗ ਕੇ ਤੇ ਆਪਣਾ ਆਪ ਜੀਵਨ ਸਫਲਾ ਕਰਨ, ਤਾਂ ਜੋ ਇਹ ਜਿਹੜੀਆਂ ਦੂਜੀਆਂ ਮੱਤਾਂ ਨੇ ਉਹ ਹਰ ਇੱਕ ਨੂੰ ਘਰ ਦੇ ਵਿੱਚ ਜਿਹੜੀ ਆ ਉਹ ਬੇਬਰਬਾਦੀ ਕਰਦੇ ਨੇ। ਤੇ ਜਦੋਂ ਇਸ ਪਾਸੇ ਲੱਗ ਜਾਂਦੇ ਆ ਰੱਬ ਦੇ ਨਾਮ ਨਾਲ, ਭਾਵੇਂ ਅੱਲਾ ਕਹਿਣ ਵਾਲਾ, ਕੋਈ ਰਾਮ ਕਹਿਣ ਵਾਲਾ, ਕੋਈ ਵਾਹਿਗੁਰੂ ਕਹਿਣ ਵਾਲਾ, ਉਹ ਸਾਰੇ ਜਿਹੜੇ ਇਸ ਮਕਸਦ ਦੇ ਨਾਲ, ਨਾਮ ਦੇ ਨਾਲ ਜੁੜ ਜਾਂਦੇ ਨੇ, ਉਹਨਾਂ ਪਰਿਵਾਰਾਂ ਨੂੰ ਸੁਖਤਾ ਮਿਲਦੀ ਹੈ। ਤੇ ਜਿਹੜੇ ਇਹਨਾਂ ਦੇ ਨਾਮ ਤੋਂ ਅਲੱਗਾ ਨੇ ਉਹ ਖੱਜਲ ਖਰਾਬ ਹੁੰਦੇ ਨੇ ਤੇ ਆਪਣੇ ਮਾਂ ਪਿਓ ਦੀ ਵੀ ਪਰਵਾਹ ਨਹੀਂ ਕਰਦੇ ਤੇ ਉਹਨਾਂ ਦੀ ਵੀ ਬੇਇੱਜ਼ਤੀ ਕਰਾਉਂਦੇ ਤੇ ਕਰਦੇ। ਤੇ ਮੈਂ ਇਹ ਸੰਦੇਸ਼ਾ ਕਰਨਾ ਕਿ ਅੱਗੇ ਤੋਂ ਇਹ ਜਿਹੜੀਆਂ ਚੀਜ਼ਾਂ ਨੇ, ਇਹ ਸਮੇਂ ਦੇ ਵਿੱਚੋਂ ਲਾਹਾ ਲੈ ਕੇ ਆਪਣੇ ਪਰਿਵਾਰਾਂ ਦੀ ਸੁਖਤਾ ਵਾਸਤੇ ਤੇ ਬੱਚਿਆਂ ਆਪਣੇ ਪਰਿਵਾਰ ਨੂੰ ਸੁੱਖ ਰੱਖਣ, ਆਪਣੇ ਮਾਂ ਪਿਓ ਦੀ ਇੱਜ਼ਤ ਰੱਖਣ, ਆਪਣੇ ਭੈਣ ਭਰਾਵਾਂ ਦੀ। ਇਹ ਸੰਦੇਸ਼ਾ ਦਿੰਦਾ ਕਿ ਸਾਰਿਆਂ ਨੂੰ ਕਿ ਇਹ ਆਪਣੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਨੂੰ ਛੱਡ ਕੇ ਗੁਰਮਤਿ ਅਨੁਸਾਰ ਇਹ ਜੁੜ ਕਰਕੇ ਉਸ ਮਾਲਕ ਦੇ ਨਾਲ ਜੁੜ ਕਰਕੇ ਰਹਿਣ, ਜਿਹੜਾ ਇਹਨਾਂ ਦਾ ਆਪਣਾ ਸ਼ੀਸ਼ਾ ਹੈ ਜੋ ਲੈ ਕੇ ਆਏ ਨੇ ਇਸ ਦੁਨੀਆ ਤੇ, ਉਹਨੂੰ ਇਹ ਟਿਕਾ ਕਰਕੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਦੇਖ ਸਕਦੇ ਹੋ ਕਿ ਜੋ ਸੰਗਤਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਸੰਗਤਾਂ ਨੇ ਦੱਸਿਆ ਕਿ ਇਹ ਨਗਰ ਕੀਰਤਨ ਪਿੰਡ ਤਲਵੰਡੀ ਤੋਂ ਸ਼ੁਰੂ ਹੋ ਕੇ ਅਲੱਗ-ਅਲੱਗ ਬਾਜ਼ਾਰਾਂ ਦੇ ਵਿੱਚ ਕੱਢਿਆ। ਦੇਖਦੇ ਹੋ Dainik Savera ਟੀਵੀ।